ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਚੰਗੇ ਦੁੱਧ ਵਾਲੀਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਭਾਈ, ਬਾਬੇ ਪਾਲਾ ਹੋਣੀ ਬੜੀ ਕਿਰਪਾ ਸਾਡੇ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ।
ਅੱਜ ਵੱਡੀ ਰੌਣਕ ਲਾਈ ਜੀ।
ਭਾਜੀ, ਆਪਾਂ ਚਾਹੁੰਦੇ ਆ ਵੀ ਚੰਗਾ ਲਈਏ, ਚੰਗਾ ਵੇਚੀਏ।
ਅੱਛਾ।
ਹਾਂਜੀ, ਆਪਾਂ ਗਾਂਹ ਦਾ ਸੋਚਦੇ ਆ ਵੀਰ ਜੀ, ਗਾਂਹ ਆਉਣ ਵਾਲਾ ਸਮਾਂ ਜਿਹੜਾ ਚੰਗਾ ਚੱਲੇ, ਚੰਗਾ ਲੈਣਾ, ਚੰਗਾ ਵੇਚਣਾ।
ਠੀਕ ਆ।
ਹਾਂਜੀ, ਵੀਰ ਭਰਾ ਵੱਡੀਆਂ ਗਾਵਾਂ ਮੰਗਦੇ, ਮੈਂ ਕਿਹਾ ਵੱਡੀਆਂ ਪਾਉਣੀਆਂ ਵਾ।
ਇਹ ਕਿੱਥੋਂ ਲੱਭ ਲਿਆਂਦੀਆਂ ਐਤਕੀਂ?
ਇਹ ਵੀਰ ਜੀ ਵੱਛੀ ਪਰ ਜਿਹੜੀ ਡੱਬ ਵਾਲੋਂ ਲਿਆਂਦੀ ਹੈ ਵੱਡੀ।
ਅੱਛਾ, ਵੱਡੀ ਵੱਛੀ।
ਵੱਡੀ ਵੱਛੀ ਡੱਬ ਵਾਲੋਂ ਲਿਆਂਦੀ ਕਿ ਵੀਰ ਨਾਲ ਗਿਆ ਮਈਆਂ ਲੈ ਕੇ, ਫਿਰ ਉਧਰੋਂ ਲਿਆਂਦੀ ਵੱਛੀ।
ਅੱਛਾ।
ਹਾਂਜੀ।
ਉਧਰੋਂ ਮੰਡੀ ਚੋਂ ਆਈ ਆ ਵਾਲੀ?
ਮੰਡੀ ਚੋਂ ਲਿਆਂਦੀ ਆ ਭਾਜੀ ਵੱਛੀ।
ਤੇ ਆ ਇੱਥੋਂ ਲਈ ਆ?
ਇਹ ਇਧਰੋਂ ਲਈ ਆ ਵੀ ਭਾਜੀ।
ਅੱਛਾ।
ਹਾਂਜੀ।
ਤੇ ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਆ।
ਹਾਂਜੀ, ਖਿਲਚੀਆਂ ਤੋਂ ਪੈਂਦਾ ਜੇ 2 ਕਿਲੋਮੀਟਰ, ਰਈਆ 4, ਬਿਆਸ 7 ਤੇ ਬਾਬਾ ਬਕਾਲਾ ਵੀ 7।
ਤੇ ਫੋਨ ਨੰਬਰ ਬੋਲ ਦੇ ਇੱਕ।
ਫੋਨ ਨੰਬਰ ਜੀ ਆਪਣਾ 8427418615, ਇਹ ਤੇ WhatsApp ਚੱਲਦਾ, ਮੇਨ ਰੋਡ ਤੋਂ 1 ਕਿਲੋਮੀਟਰ।
ਅੱਛਾ।
ਸਰਕਾਰੀ ਸਕੂਲ ਲਾਗੇ, ਠੇਕੇ ਲਾਗੇ 2 ਨੰਬਰ ਗਲੀ ਜੀ।
ਠੀਕ ਆ।
ਹਾਂਜੀ।
ਤੇ ਦੋਵੇਂ ਸੂਈਆਂ ਸਵਾਈਆਂ?
ਸੂਈਆਂ ਸਵਾਈਆਂ ਵੀ ਭਾਈ, ਸੂਈਆਂ ਸਵਾਈਆਂ।
ਉਦਣ ਵਾਲੀਆਂ ਵਿਕ ਗਈਆਂ ਫਿਰ ਜਿੱਦਣ ਘਰੇ ਨਹੀਂ?
ਉਹ ਭਾਜੀ 15 ਮਿੰਟਾਂ ਸ਼ਾਰਟ ਤੇ ਮਾਲ ਵਿਕ ਗਿਆ ਸੀ ਤੇ ਆਪਣਾ।
ਅੱਛਾ।
ਹਾਂਜੀ।
ਠੀਕ ਆ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਰਸੀ ਹੈ, ਤੋਂ ਹੀ ਆਪਾਂ ਕਰ ਲਈਏ। ਜਰਸੀ ਕ੍ਰੋਸ 'ਚ ਆ ਜਿਹੜੀ। ਥਣ ਇਹਦੇ ਦੇਖ ਸਕਦੇ, ਚੰਗੇ ਗੈਪ ਤੇ ਲੱਗਾ ਥਣ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਆਹ ਬੱਚਾ ਜਿਹੜਾ ਨਾੜੂ ਜਿਹੜਾ ਨਾਲ ਹੀ ਆ। ਦੱਸੀਏ ਵੀਰ ਜੀ, ਕਿੰਨਵਾਂ ਸੂਆ ਜੇ ਇਹਦਾ?
ਇਹ ਵੀਰ ਜੀ ਦੂਜਾ ਸੂਆ ਵੀ ਭਾਜੀ।
ਅੱਛਾ।
ਹਾਂਜੀ।
ਠੀਕ ਹੈ, ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਸੂਈ ਨੂੰ ਵੀ ਭਾਈ 10 ਦਿਨ ਹੋ ਗਏ, ਨਾੜੂ ਨਾਲ ਆ, ਵੇਖ ਲਓ ਬੱਚੇ ਦਾ। ਇਹ ਨਾ ਕੋਈ ਵੀਰ ਭਰਾ ਕਵੇ।
ਠੀਕ ਆ।
ਆ ਵੇਖ ਲਓ।
ਤੇ ਕਿੰਨਾ ਦੁੱਧ ਤਿਆਰ ਕਰਕੇ
ਦੁੱਧ ਆ ਵੀ ਭਾਜੀ ਜਿਹੜਾ ਕਹਿਣ ਨੂੰ ਜਿਹੜਾ ਝੱਗ ਵਾਲਾ ਵਾ 17, ਜਿਹੜਾ ਮਿਣ ਕੇ ਦੇਣਾ 15 ਲੀਟਰ।
ਪੱਕਾ ਦੁੱਧ ਤਿਆਰ ਹੈ?
ਜਿਹੜਾ ਮਿਣ ਕੇ ਦੇਣਾ ਭਾਂਡੇ 'ਚ ਪਾ ਕੇ, ਕੋਈ ਵੀਰ ਭਰਾ ਕੰਡਾ ਲੈ ਆਵੇ, ਭਾਵੇਂ ਆਪਣਾ ਲੀਟਰ ਲੈ ਆਵੇ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਵੱਛੀ 20 ਪਲੱਸ ਕਰੂਗੀ ਹਰਪ੍ਰੀਤ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਪਰ ਅੱਜ ਮੁੱਲ ਭਾਜੀ ਰੱਖਣੇ ਆ ਛੋਟੇ ਛੋਟੇ ਹੀ।
ਠੀਕ ਆ।
ਜਾਣਾ ਵਾ ਬਸ।
ਮੇਲਾ ਚੱਲਣ ਡਿਆ ਵਾ।
ਮੇਲਾ ਚੱਲਣ ਡਿਆ ਵਾ ਤੇ ਮੇਲੇ ਦਾ ਮਾਣ ਤਾਣ ਫੁੱਲ ਕਰਨਾ ਵਾ।
ਠੀਕ ਹੈ।
ਪਹਿਲੇ ਫੋਨ ਤੇ ਵੈੜਾਂ ਵਿਕਣ।
ਠੀਕ ਆ।
ਹਾਂਜੀ।
ਅੱਜ ਬੱਕਰੀਆਂ ਪਾ ਦੇਣੀਆਂ ਜੇ?
ਬੱਕਰੇ ਪਾਉਣੇ ਆ ਹਰਪ੍ਰੀਤ ਭਾਜੀ ਅੱਜ। ਬਾਪੂ ਦਾ ਸ਼ੌਂਕ ਹੀ ਮਾਨਤਾਨ ਦਾ ਪੂਰਾ ਕਰਨਾ, ਮੈਂ ਕਿਹਾ ਬਾਪੂ ਕਰ ਲਾ।
ਠੀਕ ਆ।
ਹਾਂਜੀ।
ਦੁੱਧ ਮੌਕੇ ਤੇ 15 ਲੀਟਰ ਜਿਹੜਾ ਕਹਿੰਦੇ ਕਿ ਤਿਆਰ
15 ਲੀਟਰ ਹਰਪ੍ਰੀਤ ਭਾਜੀ ਜਿਹੜਾ ਮਿਣ ਦੇਣਾ ਵਾ। ਇੱਧਰ ਵੇਖੋ, ਕੋਈ ਗਾਂ ਡਰਦੀ ਨਹੀਂ, ਕੱਖ ਨਹੀਂ।
ਅੱਛਾ।
ਵੇਖੋ ਹਰਪ੍ਰੀਤ ਭਾਜੀ, ਥਣ ਕੀ ਚੀਜ਼ ਗਾਂ ਨੂੰ ਲੱਗਾ ਵਾ।
ਠੀਕ ਆ।
ਹਾਂਜੀ।
ਚਲੋ ਲੈ ਆ।
ਇੱਕ ਨੰਬਰ ਹੋਊਗਾ ਹਰਪ੍ਰੀਤ ਭਾਜੀ।
ਚਿਹਰਾ ਦਿਖਾ ਦਈਏ ਇਹਦਾ ਇੱਕ।
ਫੇਸ ਵੇਖੋ ਭਾਜੀ, ਜਰਸੀ ਆ ਪੰਜਾਬ ਵਾਲੀ।
ਠੀਕ ਆ।
ਹਾਂਜੀ।
ਲੈ ਜਾ। ਤੇ ਕੱਦ ਕਾਠ ਵੀ ਜਿਹੜਾ ਚੰਗਾ ਉੱਚਾ ਵਾ।
ਉਹ ਕੱਖ ਨਹੀਂ ਬੱਕਰੇ ਤੈਨੂੰ। ਆ ਜਾ।
ਆਹ ਬੱਕਰੇ ਵੀ ਤੁਹਾਨੂੰ ਦਿਖਾਵਾਂਗੇ ਬਾਅਦ ਚ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਵੇਖੋ, ਭਾਵੇਂ ਕੱਲ ਨੂੰ 60 ਵੀ ਕਰ ਲਈਏ, 62 ਵੀ ਕਰ ਲਈਏ, ਪਰ ਉਹ ਕੰਮ ਨਹੀਂ ਕਰਨਾ।
ਹਾਂਜੀ,
ਆਪਾਂ ਜਾਣਾ ਮੇਲੇ, ਛੋਟਾ ਜਿਹਾ ਭਾਅ ਕਰਨਾ ਵਾ।
ਠੀਕ ਆ।
ਹਾਂਜੀ, 52,000 ਚੋਂ ਮਾਨਤਾਨ ਕਰ ਦਈਏ।
ਕਿੰਨੇ ਦੀ? 52,000 ਤੋਂ ਕਿੰਨਾ?
ਹਾਂਜੀ, ਜਿੰਨਾ ਕਰਾਉਣਾ ਰੁਪਏ ਭਾਜੀ ਕਰਾ ਲਓ, ਜਿੰਨਾ ਕਰਾਉਣਾ ਖੁੱਲੀ ਛੋੜ, ਜੋ ਕਰਾਉਣਾ ਰੁਪਏ ਭਾਜੀ ਕਰਾ ਲਓ, ਤੁਹਾਡਾ ਕਹਿਣਾ ਮੋੜਨਾ।
50 ਅੰਦਰ ਲਿਆਓ, 50 ਤੋਂ 47 ਦੀ ਦੇ ਦਈਏ।
ਹਾਂਜੀ, ਦੇ ਦਾਂਗੇ ਰੁਪਏ ਭਾਜੀ।
47 ਦੀ
ਬਾਪੂ ਨੂੰ ਵੀ ਪੁੱਛ ਲਓ ਕੀ ਜਾਂਦਾ ਵਾ। ਹਾਂਜੀ, ਤੁਸੀਂ ਦੱਸ ਦਿਓ।
ਕਾਪ ਹੀ ਕਰ ਦੋ ਫਿਰ ਮਨ। ਕਿੰਨਾ ਕਰ ਦਈਏ?
ਦੋ ਛੱਡ ਦਾਂਗੇ, 45,000 ਦੀ ਜੱਸ ਨਾਲ ਵੱਛੀ ਦੇ ਦਾਂਗੇ, ਛੋੜ ਛੱਪਾ ਚੋਂ ਮਾਨਤਾਨ ਖੁੱਲਾ ਹੋ ਜਾਊਗਾ।
ਅੱਛਾ,
ਇਹ ਨਹੀਂ ਵੀ ਆਪਾਂ ਸੌਂ ਖਾਲੀ ਛੋੜ ਖੁੱਲੀ ਹੋਊਗੀ ਰੁਪਏ ਭਾਜੀ, ਪਰ ਥਣ ਚੱਡਾ ਰੁਪਏ ਭਾਜੀ ਵਿਖਾ ਲਓ, ਇਹ ਕਿਤੇ ਚੀਜ਼ਾਂ ਘਰ ਘਰ ਨਹੀਂ ਰੱਖੀਆਂ।
ਠੀਕ ਹੈ ਜੀ, ਠੀਕ ਹੈ ਜੀ।
ਆਹ ਵੇਖੋ, ਇਹ ਭਾਵ ਨਹੀਂ ਜੇ ਲੱਭਣਾ, ਇਹ ਬਟਾਰੀਓਂ ਮਿਲਣਾ ਜੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਆ ਮਗਰਲੀ ਗਾਂ ਤੇ ਤੁਹਾਡੇ ਤੋਂ ਵੀ ਉੱਚੀ ਜੇ।
ਇਹ ਤੇ ਭਾਜੀ ਮੇਰੇ ਨਾਲ ਵੀ ਉੱਚੀ ਆ।
ਇਹ ਡੱਬ ਵਾਲੀਆਂ ਆਈ ਫਿਰ?
ਵੇ ਡੱਬ ਵਾਲੇ ਲਿਆਂਦੀ ਵੱਡੇ ਭਾਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਬੱਚਾ ਇਹਦਾ?
ਬੱਚਾ ਮਰ ਗਿਆ ਰੁਪਏ ਭਾਜੀ, ਬੱਚਾ ਮਰ ਗਿਆ, ਝੂਠ ਨਹੀਂ ਮਾਰਨਾ, ਅੱਜ ਹੀ ਮਰਿਆ ਰੁਪਏ ਭਾਜੀ।
ਬੱਚਾ ਮਰ ਗਿਆ ਇਹਦਾ।
ਆਪਾਂ ਤਦ ਨਹੀਂ ਸੁੱਟ ਕੇ ਆਏ ਵੀ ਮੁੜ ਕੇ ਵੀਰ ਭਰਾ ਨੇ ਆਖਣਾ ਸਬੂਤ ਨਹੀਂ ਹੈਗਾ, ਆਪਾਂ ਤਦ ਨਹੀਂ ਰੁਪਏ ਭਾਜੀ ਸੁੱਟ ਕੇ ਆਏ।
ਬੱਚਾ ਬੜਾ ਪਲਿਆ ਇਹਦੇ ਮਗਰ ਤੇ।
ਫਿਰ ਇੱਧਰ ਵੇਖੋ ਭਾਜੀ, ਇਹ ਫਰਿੱਜ ਆ, ਇਹ ਬਟਾਰੀਓਂ ਮਿਲਣੀ ਆ।
ਅੱਛਾ ਅੱਛਾ ਅੱਛਾ, ਇਹ ਬਿਨਾਂ ਬੱਤੀ ਵਾਲੀ ਫਰਿੱਜ।
ਆਹ ਵੇਖ ਲਓ, ਬਿਨਾਂ ਬੱਤੀ ਵਾਲੀ ਫਰਿੱਜ, ਆਹ ਵੇਖ ਲਓ।
ਅੱਛਾ, ਜਦੋਂ ਜੀ ਕੀਤਾ ਚਾਹ ਬਣਾ ਲਓ।
ਭਾਵੇਂ ਇਧਰੋਂ ਵੱਡੇ ਭਾਜੀ ਤੁਸੀਂ ਬਹਿ ਜਾਓ।
ਠੀਕ ਆ।
ਹਾਂਜੀ,
ਤੇ ਦੁੱਧ ਕਿੰਨਾ ਜੀ ਹੁਣ ਇਹਦੇ ਕੋਲ?
ਇਹ ਕੋਲ ਰੁਪਏ ਭਾਜੀ ਜਿਹੜਾ ਹੁਣ ਮਿਣ ਕੇ ਦੇਣਾ ਨਾ ਆਪਾਂ ਦੁੱਧ 18 ਲੀਟਰ ਦੁੱਧ ਦੇ ਵੱਛੀ ਕੋ 25-26 ਕਿਲੋ, ਬੱਚੀ ਸੜ ਸੁੜ ਗਈ ਬਾਜ਼ਾਰ ਲਾ ਕੇ ਮੰਡੀ 'ਚ, ਮੰਡੀੋਂ ਲਿਆਂਦੀ ਸੜੀ ਆ ਬਾਜ਼ਾਰ ਲਾ ਕੇ।
ਹਾਂਜੀ, ਆ ਮੰਡੀ ਦੇ ਟਾਈਮ ਤੇ।
ਹੁਣ ਵੀ ਕੋਈ ਵੀਰ ਭਰਾ ਚੰਗੀ ਸਾਂਭੂਗਾ ਨਾ, ਹੁਣ ਵੀ 25 ਪਲੱਸ ਵੱਛੀ ਦੁੱਧ ਦਊਗੀ।
ਹਾਂਜੀ, ਠੀਕ ਆ।
ਹਾਂਜੀ, ਪਹਿਲਾਂ ਭਾਜੀ ਵਾਦੀ ਵੱਛੀ ਕੋ, ਹੁਣ ਜਿਹੜਾ 18 ਲੀਟਰ ਮਿਣ ਕੇ ਦੇਣਾ ਵਾ।
ਤੇ ਦੁੱਧ ਪਹਿਲਾਂ ਵੱਧ ਸੀ ਇਹਦੇ ਕੋਲ। ਬਾਕੀ ਪੂਰੀ ਬਰੀਡ ਵਾਲੀ ਵੈੜ ਆ ਜਿਹੜੇ।
ਯਾਦ ਬਰੀਡ ਬਹੁਤ ਜ਼ਿਆਦਾ ਹਰਪੀ ਭਾਜੀ। ਇੱਧਰ ਵੇਖੋ ਕੱਦ ਕਾਠ ਕਿੱਡਾ ਵਾ।
ਹਾਂਜੀ, ਬਾਕੀ ਇਹ ਕਿ ਮੰਡੀਆਂ 'ਚ ਜਦੋਂ ਪਸ਼ੂ ਆਉਂਦੇ ਆ, ਦੁੱਧੋਂ ਇੱਕ ਵਾਰੀ ਸੜ ਜਾਂਦੇ ਆ। ਤੇ ਬੱਚਾ ਵੀ ਇਹਦਾ ਜਿਹੜਾ ਮਰ ਗਿਆ ਵਾ ਨਾ।
ਵੇਖੋ ਭਾਜੀ ਵੱਛੀ ਕਾਹਦੀ ਘੋੜੀ ਆ ਤੇ
ਅੱਛਾ,
ਵੇਖੋ ਹਰਪੀ ਭਾਜੀ,
ਲੈ ਜਾ ਵੀਰ ਜੀ, ਚੰਗੇ ਇਹਨਾਂ ਵੀ ਹਾਰ ਹੁਰ ਪਾਏ ਜੇ ਪੈਸਿਆਂ ਵਾਲੇ।
ਵੇਖੋ ਭਾਜੀ ਮੇਰੇ ਜਿੱਡੀ ਆ। ਹਾਂਜੀ, ਸ਼ੌਂਕ ਆ ਭਾਜੀ ਆਪਾਂ ਇਹੋ ਭਾਜੀ ਸੁੱਖ ਮੰਗਦੇ ਵੀ ਸਾਫ਼ ਕੰਮ ਕਰਨਾ ਵਾ, ਲਾਮਾ ਨਹੀਂ ਕਿ ਵੀਰ ਭਰਾ ਕੋ ਲੈਣਾ, ਸਾਫ਼ ਸੁਥਰਾ ਕੰਮ ਕਰਨਾ ਵਾ।
ਠੀਕ ਆ, ਠੀਕ। ਬਾਕੀ ਦੁੱਧ ਕਹਿੰਦੇ ਇਹਦੇ ਕੋਲ ਵੱਧ ਸੀ ਜਿਹੜਾ ਹੁਣ ਜਿਹੜਾ ਚਵਾ ਕੇ ਦੇਵਾਂਗੇ ਕਹਿੰਦੇ 18 ਲੀਟਰ, ਉਹ ਤੁਸੀਂ ਚਵਾ ਕੇ ਆਪ ਖੜਨਾ ਵਾ। ਬੱਚਾ ਵੀ ਜਿਹੜਾ ਇਹਦਾ ਮਰ ਗਿਆ ਵਾ।
ਵੇਖੋ ਭਾਜੀ ਮੇਰੇ ਜਿੱਡੀ ਆ।
ਲੈ ਆਓ ਜੀ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ ਤੇ ਆਪਣੀ ਸਮਝ ਨਾਲ ਖੜਨੀ ਤੁਸੀਂ, ਆਪਣੀ ਜ਼ਿੰਮੇਵਾਰੀ ਨਾਲ। ਹੁਣ ਇਹ ਬੱਚੇ ਤੋਂ ਬਿਨਾਂ ਹੀ ਆ ਜਿਹੜੀ। ਲੈ ਆ।
ਮੁੜ ਪਾ ਓ ਪਰੇ ਨਾ ਪੁੱਤ ਓਏ, ਪਰੇ ਨਾ।
ਬਾਕੀ ਚਿਹਰਾ ਬੜਾ ਪਿਆਰਾ।
ਵੇਖੋ ਭਾਜੀ ਗਾਂ ਖਾਲੀ ਘੋੜੀ ਆ ਨੇ, ਆ ਵੇਖ ਲਓ।
ਠੀਕ ਆ ਜੀ। ਹਾਂਜੀ ਹਾਂਜੀ, ਸੋਹਣੀ ਵੈੜ ਆ ਜਿਹੜੀ।
ਹਾਂਜੀ,
ਲੈ ਜਾਓ ਜੀ।
ਆ ਪੁੱਤ ਓਏ, ਆ ਜਾ ਆ ਜਾ ਆ ਜਾ। ਉਹ ਪਰੇ ਨਾ ਸਾਲਿਆ ਗਾੜੀਆਂ ਮਰੂ।
ਇਹ ਭਾਜੀ ਬੱਕਰਿਆਂ ਤੋਂ ਡਰਦੀ ਥੋੜਾ ਜਿਹਾ ਵੱਛੀ।
ਠੀਕ ਹੈ ਜੀ।
ਹਾਂਜੀ।
ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਹੈ ਜਿਹੜੀ, ਸੋਹਣੀ ਵੈੜ ਹੈ ਜਿਹੜੀ। ਬਾਕੀ ਹਵਾਨੇ ਤੇ ਵੀ ਨਾੜਾਂ ਨੂੜਾਂ ਚੰਗੀਆਂ ਵਾਂ।
ਇੱਧਰ ਵੇਖੋ ਫਰਿੱਜਾਂ, ਫਰਿੱਜਾਂ।
ਤੇ ਬੱਚਾ ਬੜਾ ਤਕੜਾ ਸੀ ਇਹਦਾ ਮਗਰ। ਠੀਕ ਹੈ।
ਇੱਧਰ। ਹੁਣ ਵੀ ਵੀਰ ਭਰਾ ਕੋਈ ਲੈ ਜਾਊਗਾ ਨਾ, ਹੁਣ ਵੀ ਵੱਛੀ 25 ਪਲੱਸ ਦੁੱਧ ਕਰੂਗੀ, ਕੋਈ ਫਾਰਮ ਵਾਲਾ ਵੀਰ ਲੈ ਜੇ ਸ਼ੌਂਕੀਆ ਤੌਰ ਤੇ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ?
ਮੁੱਲ ਦੱਸ ਦਿਓ ਵੀ ਭਾਜੀ ਤੁਸੀਂ ਤੇ।
ਜਾਇਜ਼ ਹੀ ਰੱਖੀਏ ਫਿਰ।
ਮੁੱਲ ਵੀਰ ਜੀ, ਕਿਸੇ ਚੰਗੇ ਡੰਗਰ ਦੀ 1.25 ਲੱਖ ਵੀ ਕਰਨਾ ਸੀ, ਹਾਂਜੀ। ਡੇਢ ਵੀ ਕਰਨਾ ਸੀ, ਹਾਂਜੀ। ਪਰ ਆਪਾਂ ਉਹ ਕੰਮ ਨਹੀਂ ਹਰਪ੍ਰੀਤ ਭਾਜੀ ਕਰਨਾ।
ਠੀਕ ਆ।
ਆਪਾਂ ਦੁੱਧ ਦੇ ਹਿਸਾਬ ਨਾਲ ਜਾਇਜ਼ ਹੀ ਕਰ ਦੇਣਾ।
ਕਿੰਨਾ?
72,000 ਰੁਪਈਆ ਕਰ ਲਈਏ।
ਨਹੀਂ ਫਿਰ ਹੁਣ ਬੱਚਾ ਵੀ ਵੇਖੋ ਤਾਂ ਠਾਂ ਹੋ ਗਿਆ ਜੀ।
ਉਹ ਤੇ ਭਾਜੀ ਹੁਣ ਲੇਸ ਲੱਗਣੀ ਆ ਵੀ ਭਾਜੀ, ਤੁਹਾਨੂੰ ਪਤਾ ਹੀ ਹੈ ਜੋ ਗਾੜੀ ਆ।
ਉਸ ਤਰ੍ਹਾਂ ਵੀ ਦੁੱਧ ਸੜੀ ਆ ਥੋੜੀ ਕੁ।
ਉਹ ਤੇ ਵੱਡੇ ਭਾਜੀ ਸਾਂਭ ਲੂਗਾ ਕੋਈ ਵੀਰ ਭਰਾ ਤੇ ਫਿਰ ਤੇ ਵੱਛੀ ਭਾਵੇਂ ਲੱਖੋਂ ਬਾਹਰ ਵੇਚ ਪੈਣਾ ਹੀ ਆ ਵੱਡੇ ਭਾਜੀ।
ਫਰਕ ਤੇ ਪੈਣਾ ਹੀ ਆ ਜਿਹੜਾ।
ਗਾੜੀ ਤੁਸੀਂ ਦੱਸ ਦਿਓ ਹਰਪ੍ਰੀਤ ਭਾਜੀ, ਤੁਸੀਂ ਚਲੋ ਰੋਜ਼ ਬਣਾਉਂਦੇ ਜੇ, ਆਪਾਂ ਨੇ ਪਹਿਲੀ ਵਾਰ ਵੱਡੀ ਲਈ ਆ।
70 ਤੋਂ ਅੰਦਰ ਕਰੋ ਬਾਬਾ ਜੀ।
ਤੁਸੀਂ ਦੱਸ ਦਿਓ ਹਰਪ੍ਰੀਤ ਭਾਜੀ।
ਕਿੰਨੇ ਦੀ ਕਰ ਦਈਏ?
ਪੰਜ ਛੱਡ ਦੇਣੇ।
ਕਿੰਨੇ ਦੀ ਹੋ ਗਈ?
65 ਦੀ ਵੱਛੀ ਦੇ ਦਾਂਗੇ।
65,000 ਦੀ ਦੇ ਦਾਂਗੇ।
65,000 ਦੀ ਵੱਛੀ ਦੇ ਦਾਂਗੇ। ਹੋਰ ਦੱਸੋ ਵੱਡੇ ਭਾਜੀ।
ਠੀਕ ਹੈ।
ਹੋਰ ਮਾਣ ਤਾਣ ਤੁਸੀਂ ਕਰਾਉਣਾ ਤੇ ਕਰਾ ਲਓ, ਮੇਲਾ ਚੱਲਣ ਡਿਆ, ਕੋਈ ਗੱਲ ਹੀ ਨਹੀਂ।
ਦੋ ਛੱਡ ਦਈਏ ਫਿਰ ਹੋਰ?
ਜੱਸ ਨੂੰ ਹਰਪ੍ਰੀਤ ਭਾਜੀ 62 ਦੀ।
ਅੱਛਾ, 62,000।
62,000 ਦੀ ਦੇਣੀ, ਪਰ ਆ ਵੇਖੋ, ਇਹ ਚੀਜ਼ਾਂ ਇੱਥੋਂ ਹੀ ਮਿਲਦੀਆਂ ਬਸ।
ਠੀਕ ਆ।
ਆ ਵੇਖ ਲਓ।
ਠੀਕ ਆ।
ਹਾਂਜੀ।
ਬਾਕੀ ਇਹ ਆ ਕਿ ਕੋਈ ਇੱਥੇ ਆ ਕੇ ਵੇਖ ਕੇ ਪਸੰਦ ਕਰਕੇ ਖੜੇ ਨਾ।
ਪਸੰਦ ਕਰਕੇ ਜਿਹੜਾ ਵੀਰ ਜੀ ਆ ਗਿਆ ਨਾ, ਛੱਡ ਕੇ ਨਹੀਂ ਜਾਂਦਾ।
ਠੀਕ ਹੈ।
ਜਿਹੜੇ ਵੀਰ ਭਰਾ ਨੂੰ ਪਰਖ ਹੋਈ ਵੱਛੀ ਦੀ।
ਇੱਕ ਵਾਰੀ ਫੁਲਕਾਰੀ ਲਾਹ ਕੇ ਵਿਖਾ ਦਈਏ।
ਵੱਡੇ ਭਾਜੀ, ਆ ਵੇਖੋ।
ਠੀਕ ਹੈ ਜੀ।
ਹਾਂਜੀ।
ਬਾਕੀ ਚੰਗੇ ਕੱਦ ਕਾਠ ਦੀ ਆ, ਆਈ ਕਿਸੇ ਫਾਰਮ ਚੋਂ ਹੀ ਆ, ਚੰਗੀ ਸਾਂਭ ਵਾਲੀ ਆ ਜਿਹੜੀ। ਤੇ ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਵੇਖ ਚਾਖ ਕੇ, ਤਸੱਲੀ ਕਰਕੇ ਖੜੇ ਜੀ। ਮਰਜ਼ੀ ਹੋਵੇ ਤੇ ਲੈ ਜਾਓ, ਨਾ ਮਰਜ਼ੀ ਹੋਵੇ ਤੇ ਰਹਿਣ ਦਿਓ, ਖੜਨੀ ਤੁਸੀਂ ਆਪਣੀ ਮਰਜ਼ੀ ਨਾਲ।
ਦੋ ਚੀਜ਼ਾਂ ਬਾਹਰ ਰਹਿ ਗਈਆਂ ਜੀ ਵਿਖਾਉਣ ਵਾਲੀਆਂ।
ਆਹ ਤੇ ਰਹਿ ਗਈਆਂ ਆਪਣੀਆਂ।
ਹਾਂਜੀ, ਇਹ ਬਾਪੂ ਮੇਰੇ ਦਾ ਸ਼ੌਂਕ ਹੈ, ਅੱਜ ਮੈਂ ਕਿਹਾ ਪੂਰਾ ਕਰ ਦਈਏ।
ਠੀਕ ਹੈ, ਬੱਕਰੇ ਰਹਿ ਗਏ।
ਬੱਕਰੇ ਆ।
ਇਹ ਤੇ ਕੋਈ ਨਹੀਂ, ਇਸ ਤਰ੍ਹਾਂ ਹੀ ਦਿਖਾ ਦੇਣੇ ਆਪਾਂ। ਇਹ ਦੋਵੇਂ ਬੱਕਰੇ ਜੇ?
ਬੱਕਰੇ ਭਾਜੀ 5-5 ਮਹੀਨਿਆਂ ਦੇ ਵੀ ਭਾਜੀ।
ਛੋਟੇ ਬੱਚੇ ਹੀ ਆ ਜਿਹੜੇ ਹਜੇ।
5-5 ਮਹੀਨਿਆਂ ਦੇ ਆ।
ਠੀਕ ਆ।
ਹਾਂਜੀ।
ਇਹਨਾਂ ਦਾ ਮੁੱਲ?
ਮੁੱਲ ਛੋਟਾ ਜਿਹਾ ਵੀ ਭਾਜੀ।
ਕਿੰਨਾ ਕੁ?
20,000 ਰੁਪਈਆ।
ਅੱਛਾ, 20,000 ਦੇ ਦੋ।
ਉਹ ਚੋਂ 1000 ਛੋੜ।
ਅੱਛਾ, 19,000 ਦੇ ਦੋ ਬੱਕਰੇ।
19,000 ਦੇ ਪਠੋਰੇ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ। ਹਾਂਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਵੀਰ ਜੀ, ਸੂਈਆਂ ਸਵਾਈਆਂ ਵੱਛੀਆਂ ਕੋਈ ਵੀਰ ਭਰਾ ਚੋ ਕੇ ਆਪਣੀ ਤਸੱਲੀ ਕਰਕੇ ਖੜੇ ਵੀਰ ਜੀ।
ਆਪਣੀ ਮਰਜ਼ੀ ਨਾਲ।
ਵੀਰ ਜੀ, ਦੋ ਟਾਈਮ, ਤਿੰਨ ਟਾਈਮ ਕੋਈ ਵੀਰ ਭਰਾ
ਤੁਹਾਡੇ ਘਰੇ ਪਾਸ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਵੱਡੇ ਭਾਜੀ, ਵੀਰ ਭਰਾਵਾਂ ਜਿਹਨੇ ਕਿੰਨੇ ਪੈਸਾ ਦੇਣਾ ਵਾ, ਪੈਸਾ ਬਣਦਾ ਬੜਾ ਔਖਾ ਵਾ।
ਹਾਂਜੀ, ਹਾਂਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।